ਤੁਸੀਂ ਅੱਜ ਬਹੁਤ ਗਿਣਤੀ ਵਿੱਚ ਹਲਕਾ ਚੱਬੇਵਾਲ, ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਡਾਕਟਰ ਰਾਜਕੁਮਾਰ ਜੀ, ਜੋ ਕਿ ਤੁਹਾਡੇ ਵਜੂਦ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਹਰਮਿੰਦਰ ਸੰਧੂ ਜੀ, ਉਹਨਾਂ ਨਾਲ ਮੋਹਨ ਚਿੱਤੋ ਜੀ, ਵੱਖ-ਵੱਖ ਪਿੰਡਾਂ ਤੋਂ ਆਏ ਮੋਹਤਬਾਰ ਵਿਅਕਤੀ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਸਾਥੀ ਮੈਂਬਰ, ਪੰਚ ਸਾਹਿਬਾਨ, ਜਿੰਨੇ ਵੀ ਮੇਰੇ ਬਜ਼ੁਰਗ ਬੀਬੀਆਂ ਇੱਥੇ ਪਹੁੰਚੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕਾਫੀ ਹੋ ਗਿਆ। ਮੈਂ ਹਰਵਿੰਦਰ ਸੰਧੂ।
ਪਿੰਡ ਕੋਟ ਫਤੂਹੀ ਦੀ ਸਾਰੀ ਹੀ ਪਰਮ ਸਤਿਕਾਰਯੋਗ ਸਾਧ ਸੰਗਤ, ਸਾਡੇ ਇਸ ਇਲਾਕੇ ਤੋਂ ਪਹੁੰਚੇ ਹੋਏ ਸਾਡੇ ਮੋਹਤਬਰ ਸੱਜਣ, ਪੰਚ ਸਰਪੰਚ ਸਾਹਿਬਾਨ, ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ ਔਰ ਮੰਚ ਤੇ ਬਿਰਾਜਮਾਨ ਸਾਡੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਉਹਨਾਂ ਦੇ ਨਾਲ ਮੋਹਨ ਲਾਲ ਜੀ ਚਿੱਤੋਂ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਜਸਵਿੰਦਰ ਸਿੰਘ ਜੀ, ਇਸ ਇਲਾਕੇ ਤੋਂ ਸਾਡੇ ਬਲਾਕ ਦੇ ਇੰਚਾਰਜ ਗੁਰਦੀਪ ਸਿੰਘ ਜੀ ਢਿੱਲੋਂ ਸਾਹਿਬ, ਬੂਟਾ ਸਿੰਘ ਜੀ ਗਿੱਲ, ਸਾਡੇ ਬਹੁਤ ਹੀ ਸਤਿਕਾਰਯੋਗ ਹਰਵਿੰਦਰ ਸਿੰਘ ਜੀ ਖਾਲਸਾ, ਬਲਵਿੰਦਰ ਸਿੰਘ ਜੀ ਬਿੱਟੂ, ਸਾਰੇ ਹੀ ਵੀਰ ਇੱਥੇ ਜਿੰਨੇ ਵੀ ਪਹੁੰਚੇ ਆ। ਦੇ ਵਿੱਚ ਵੀ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਤੁਹਾਡੇ ਖੂਨ ਪਸੀਨੇ ਦੀ ਕਮਾਈ ਦਾ ਟੈਕਸ ਦਾ ਪੈਸਾ ਜੋ ਤੁਹਾਡੇ ਤੇ ਇੱਕ ਇੱਕ ਰੁਪਈਆ ਲਗਾ ਰਹੇ ਆ, ਇਸੇ ਤਰ੍ਹਾਂ ਹੀ ਸੈਂਟਰ ਦੀ ਸਰਕਾਰ ਜੋ ਸਾਡੇ ਹੱਕ ਸੱਚ ਦੀ ਕਮਾਈ ਦਾ ਪੈਸਾ ਦੱਬ ਕੇ ਬੈਠੀ ਆ, ਉਹਨੂੰ ਲਿਆਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ 13 ਉਮੀਦਵਾਰ 13 ਆਵਾਜ਼ਾਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਗੂੰਜਣਗੀਆਂ ਇੱਕੋ ਸੁਰ ਦੇ ਵਿੱਚ। ਚੱਬੇਵਾਲ ਹਲਕੇ ਤੋਂ ਤੁਹਾਡੇ ਵਰ- ਪਰਖਿਓ, ਵਰਤਿਓ, ਤੁਹਾਡੇ ਦੁੱਖਾਂ ਸੁੱਖਾਂ ਦੇ ਸਾਂਝੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਹਲਕਾ ਚੱਬੇਵਾਲ 'ਚ ਬਤੌਰ ਐਮਐਲਏ ਸੇਵਾ ਕਰਦੇ ਆਏ ਆ। ਔਰ ਇੱਕ ਪਾਸੇ ਉਹ ਬੰਦੇ ਆ ਜਿਹੜੇ ਤੁਹਾਡੇ ਵੋਟਾਂ ਲੈ ਕੇ ਦਿੱਲੀ ਬਹਿ ਗਏ, ਜਾ ਕੇ ਮੁੜ ਕੇ ਕਦੀ ਨਹੀਂ ਦਿਸੇ ਹਲਕੇ ਦੇ ਵਿੱਚ, ਤੁਹਾਡੇ ਦੁੱਖ 'ਚ, ਤੁਹਾਡੇ ਸੁੱਖ 'ਚ, ਤੁਹਾਡੇ ਪਿੰਡ 'ਚ। ਸੋ ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਔਰ ਤੁਹਾਡੇ ਤੋਂ ਵੀ ਇਹੀ ਆਸ ਰੱਖਦਾ ਕਿ ਜਿੱਦਾਂ ਤੁਸੀਂ ਪਹਿਲਾਂ ਵੀ ਕੋਟ ਫਤੂਹੀ ਨੇ, ਇਸ ਪਿੰਡ ਵਾਸੀਆਂ ਨੇ ਸਾਨੂੰ ਵੋਟਾਂ ਦੇ ਰੂਪ 'ਚ ਬਹੁਤ ਵੱਡਾ ਆਸ਼ੀਰਵਾਦ ਦਿੱਤਾ, ਪਹਿਲਾਂ ਤੇ ਇਹਨਾਂ ਦਾ ਧੰਨਵਾਦ ਕਰਦਾ। ਔਰ ਐਤਕੀਂ ਵੀ ਇਹੀ ਆਸ ਲੈ ਕੇ ਆਏ ਆ ਕਿ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਆ ਔਰ ਡਾਕਟਰ ਸਾਹਿਬ ਨੂੰ ਆਪਾਂ ਵੱਧ ਤੋਂ ਵੱਧ ਲੀਡ ਦੇ ਨਾਲ ਪਾਰਲੀਮੈਂਟ ਦੇ ਵਿੱਚ ਭੇਜਣਾ। ਜੋ ਅਸੀਂ ਪੰਜਾਬ ਦੇ ਵਿੱਚ ਮਾਹੌਲ ਦੇਖ ਰਹੇ ਆ, ਉਹਦੇ ਵਿੱਚ ਇੱਕ ਚੱਬੇਵਾਲ ਹਲਕਾ ਇਦਾਂ ਦਾ ਹੋਣਾ ਚਾਹੀਦਾ ਕਿ ਸਭ ਤੋਂ ਵੱਧ ਜਿੱਥੋਂ ਲੀਡ ਲੈ ਕੇ ਡਾਕਟਰ ਸਾਹਿਬ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨ। ਸੋ ਇਹ ਤੁਹਾਡੇ ਕਰਕੇ ਹੋ ਸਕਦਾ, ਤੁਹਾਡੇ ਆਸ਼ੀਰਵਾਦ ਸਦਕਾ ਹੋ ਸਕਦਾ। ਸੋ ਹੁਣ ਟਾਈਮ ਵੀ ਬਹੁਤ ਹੋ ਗਿਆ, ਮੈਂ ਇੰਨੀਆਂ ਕੁ ਬੇਨਤੀਆਂ ਤੁਹਾਡੇ ਚਰਨਾਂ 'ਚ ਕਰਨੀਆਂ ਸੀ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧੰਨਵਾਦੀ ਹਾਂ ਲਵਲੀ ਇਲੈਕਟ੍ਰੋਨਿਕਸ ਰਾਣਾ ਬੇਕਰੀ ਜੀ, ਗੁਰਮੇਲ ਸਿੰਘ ਸਰਪੰਚ। ਡਾਕਟਰ ਰਾਜ ਕੁਮਾਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਸੰਗਤਾਂ ਦੇ ਸਾਹਮਣੇ ਹੋਣ। ਡਾਕਟਰ ਰਾਜਕੁਮਾਰ ਜੀ ਚੱਬੇਵਾਲ।
ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਰਾਜ ਕੁਮਾਰ।
ਬਹੁਤ ਹੀ ਸਤਿਕਾਰਯੋਗ ਹਰਮਿੰਦਰ ਸਿੰਘ ਸੰਧੂ ਜੀ ਹੁਣੇ ਹੁਣੇ ਆਪ ਜੀ ਦੇ ਸਾਹਮਣੇ ਵਿਚਾਰ ਰੱਖ ਕੇ ਹਟੇ। ਮੋਹਨ ਲਾਲ ਚੇਤੋ ਜੀ ਔਰ ਸਾਡੇ ਅਤੀ ਸਤਿਕਾਰਯੋਗ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਔਰ ਸਾਡੇ ਸਮੁੱਚੀ ਮਹਿਲਾ ਟੀਮ, ਸੋਨੀਆ ਜੀ ਦੀ ਟੀਮ।
ਜਿਨ੍ਹਾਂ ਦਾ ਅੱਜ ਬਹੁਤ ਵੱਡਾ ਉਪਰਾਲਾ ਰਿਹਾ ਔਰ ਜਿਨ੍ਹਾਂ ਨੇ ਜਿਨ੍ਹਾਂ ਦੀ ਟੀਮ ਨੇ ਜਿੱਥੇ ਫੁੱਲਾਂ ਦੀ ਵਰਖਾ ਕੀਤੀ, ਉੱਥੇ ਨੋਟਾਂ ਦੀ ਵਰਖਾ ਵੀ ਕੀਤੀ। ਸੋ ਮੈਂ ਉਹਨਾਂ ਦਾ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਮੈਂ ਸਾਰੇ ਸਾਥੀਆਂ ਦਾ, ਕੋਟ ਫਤੂਹੀ ਦੀ ਸਾਰੀ ਬੈਲਟ, ਖਾਸ ਤੌਰ ਤੇ ਜਿੱਥੋਂ ਅਸੀਂ ਇਸ ਰੋਡ ਸ਼ੋਅ ਦਾ ਆਗਾਜ਼ ਕੀਤਾ, ਬਲਾਕ ਪ੍ਰਧਾਨ ਸਾਡੇ ਬਲਜੀਤ ਸਿੰਘ ਜੀ, ਉੱਥੋਂ ਰੋਡ ਸ਼ੋਅ ਦਾ ਆਗਾਜ਼ ਕਰਕੇ ਸਾਡੇ ਸਾਰੇ ਸਾਥੀ ਸਰਪੰਚ ਸਾਹਿਬ ਗੁਰਮੇਲ ਜੀ ਔਰ ਸੰਮਤੀ ਮੈਂਬਰ ਗੁਰਮੇਲ ਸਿੰਘ ਜੀ, ਉਸ ਤੋਂ ਬਾਅਦ ਰਾਣਾ ਬੇਕਰੀ ਸਾਡੇ ਤਮਾਮ ਸਾਥੀ, ਨਵੀਂ ਇਲੈਕਟ੍ਰੋਨਿਕਸ ਤੇ ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਸਾਰੇ ਸਾਥੀ ਬੜੇ ਅਜ਼ੀਜ਼ ਹਨ ਔਰ ਸਾਰੇ ਮੈਂ ਸਮਝਦਾ ਕਿ ਮੇਰੇ ਦਿਲ ਦੇ ਕਰੀਬ ਹੈ ਔਰ ਤੁਸੀਂ ਸਾਰਿਆਂ ਨੇ ਹਮੇਸ਼ਾ ਮਾਣ ਸਤਿਕਾਰ ਦਿੱਤਾ, ਤੁਸੀਂ ਸਾਰਿਆਂ ਨੇ ਹਮੇਸ਼ਾ ਆਪਣੀਆਂ ਅੱਖਾਂ ਦੀਆਂ ਪਲਕਾਂ ਤੇ ਬਿਠਾਇਆ। ਮੈਂ ਤੁਹਾਡੇ ਇਸ ਬੇਹੱਦ ਪਿਆਰ ਦੇ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਇਹ ਗੱਲ ਜ਼ਰੂਰ ਹੈ ਕਿ ਜੋ ਉਤਸ਼ਾਹ ਸਾਡੇ ਅੱਜ ਇਸ ਜ਼ੋਨ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਜਸਵਿੰਦਰ ਸਿੰਘ ਜੀ ਦੀ ਅਗਵਾਈ ਦੇ ਹੇਠ ਦੇਖਣ ਨੂੰ ਮਿਲਿਆ, ਉਹ ਵਾਕਈ ਬਹੁਤ ਕਾਬਲੇ ਤਾਰੀਫ ਹੈ। ਔਰ ਸਾਰੇ ਨੌਜਵਾਨ, ਸਾਰੇ ਬੱਚੇ ਔਰ ਸਾਡੇ ਹਰ ਵਰਗ ਦੇ ਸਾਥੀ, ਹਰ ਉਮਰ ਦੇ ਸਾਥੀ ਇਸ ਰੋਡ ਸ਼ੋਅ ਦੇ ਵਿੱਚ ਸਾਰਿਆਂ ਨੇ ਹਿੱਸਾ ਲਿਆ। ਮੈਂ ਉਸ ਦੇ ਲਈ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਹੀ ਬੇਨਤੀ ਵੀ ਕਰਦਾ ਕਿ ਸਾਡਾ ਇਹ ਜਸਵਿੰਦਰ ਸਿੰਘ ਜੀ ਦਾ ਜ਼ੋਨ ਜਿਹੜਾ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਇਸ ਜ਼ੋਨ ਤੋਂ, ਮੈਂ ਸਮਝਦਾ ਕਿ ਇਹਨਾਂ ਪਿੰਡਾਂ ਦੇ ਵਿੱਚ ਜੋ ਸਾਡਾ ਆਪਸੀ ਭਾਈਚਾਰਾ ਹੈ ਉਹ ਬਹੁਤ ਮਜ਼ਬੂਤ ਹੈ। ਔਰ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ 2022 ਦਾ ਚੁਣਾਵ ਹੋਇਆ, ਮੈਂ ਤੇ ਸੰਧੂ ਸਾਹਿਬ ਅਸੀਂ ਆਹਮਣੇ ਸਾਹਮਣੇ ਲੜੇ। ਔਰ ਉਸ ਤੋਂ ਬਾਅਦ ਵਿਚਾਰਾਂ ਦੀ ਸਾਂਝ, ਕਿਉਂਕਿ ਕੋਈ ਵੀ ਲੜਾਈ ਕੋਈ ਨਿੱਜੀ ਲੜਾਈ ਨਹੀਂ ਹੁੰਦੀ। ਨਾ ਇਹਨਾਂ ਦੀ ਨਿੱਜੀ ਲੜਾਈ ਸੀ, ਨਾ ਮੇਰੀ ਨਿੱਜੀ ਲੜਾਈ ਸੀ। ਔਰ ਅੱਜ ਅਸੀਂ ਪੰਜਾਬ ਦੀ ਬਿਹਤਰੀ ਦੇ ਲਈ, ਦੇਸ਼ ਦੀ ਬਿਹਤਰੀ ਦੇ ਲਈ ਜੇਕਰ ਆਪਣੇ ਗਿਲੇ ਸ਼ਿਕਵੇ ਭੁਲਾ ਸਕਦੇ ਹਾਂ, ਤੇ ਫਿਰ ਮੈਂ ਸਮਝਦਾ ਕਿ ਤੁਹਾਡੇ ਗਿਲੇ ਸ਼ਿਕਵੇ ਸਾਡੇ ਨਾਲੋਂ ਬਹੁਤ ਛੋਟੇ ਛੋਟੇ ਹੋਣਗੇ। ਤੁਹਾਡੇ ਗਿਲੇ ਸ਼ਿਕਵੇ ਸਾਡੇ ਨਾਲੋਂ ਵੱਡੇ ਤਾਂ ਨਹੀਂ ਹੋਣਗੇ। ਸੋ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਜਦੋਂ ਤੁਸੀਂ ਲੜਨਾ ਆਪਸ ਵਿੱਚ ਲੜ ਲਿਓ, ਪਰ ਇਲੈਕਸ਼ਨ ਤੋਂ ਬਾਅਦ, ਇਲੈਕਸ਼ਨ ਤੋਂ ਪਹਿਲਾਂ ਆਪਸੀ ਭਾਈਚਾਰਾ, ਆਪਸੀ ਪਿਆਰ, ਇਹ ਜਿਹੜਾ ਲਗਾਤਾਰ ਬਰਕਰਾਰ ਰਹਿਣਾ ਚਾਹੀਦਾ ਹੈ। ਔਰ ਖਾਸ ਤੌਰ ਤੇ ਜੇਕਰ ਦੇਸ਼ ਨੂੰ ਅੱਜ ਦੇਸ਼ ਬੀਜੇਪੀ ਦੀਆਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਲਗਾਤਾਰ ਜਕੜ ਹੁੰਦਾ ਜਾ ਰਿਹਾ, ਜੇਕਰ ਬੀਜੇਪੀ ਦੀਆਂ ਜੰਜੀਰਾਂ ਦੀ ਗੁਲਾਮੀ ਤੋਂ ਆਜ਼ਾਦੀ ਲੈਣੀ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣਾ ਚਾਹੀਦਾ। ਆਮ ਆਦਮੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਚੱਲਣਾ ਚਾਹੀਦਾ। ਔਰ ਇਹ ਹੋ ਸਕਦਾ ਹੈ ਕਿ ਕਿਸੇ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਹੁੰਦੀ ਹੋਵੇ, ਪਰ ਜਿਸ ਸਾਥੀ ਨੂੰ ਵੀ ਆਪਸ ਦੇ ਵਿੱਚ ਸਾਨੂੰ ਪ੍ਰੋਬਲਮਸ ਵੀ ਹੈ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਸ ਦੇ ਵਿੱਚ ਬੈਠ ਕੇ ਰਲ ਰਲ ਬੈਠ ਕੇ ਜਿਹੜੇ ਗਿਲੇ ਸ਼ਿਕਵੇ ਉਹ ਦੂਰ ਕੀਤੇ ਜਾ ਸਕਦੇ ਆ। ਪਰ ਇਹ ਹੈ ਵੀ ਸਰਦਾਰ ਭਗਵੰਤ ਮਾਨ ਸਿੰਘ ਜੀ ਦੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਦੇ ਲਈ ਖਾਸ ਤੌਰ ਤੇ ਜਿਸ ਤਰ੍ਹਾਂ ਸਾਰਿਆਂ ਦੇ ਬਿਜਲੀ ਦੇ ਬਿੱਲ ਹੁਣ ਨਹੀਂ ਆਉਂਦੇ, ਹੁਣ ਬਿਜਲੀ ਦੇ ਬਿੱਲ ਸਾਰਿਆਂ ਦੇ ਜ਼ੀਰੋ ਹੋਏ ਆ, ਬਹੁਤ ਵੱਡਾ ਲਾਭ ਹੈ। ਔਰ ਇੰਨਾ ਹੀ ਨਹੀਂ, ਸਿਹਤ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਹੋ ਰਹੀ ਹੈ। ਔਰ ਬਿੱਟੂ ਜੀ ਵੀ, ਚੌਧਰੀ ਬਲਵਿੰਦਰ ਸਿੰਘ ਬਿੱਟੂ ਜੀ ਪਿੱਛੇ ਗੱਲ ਕਰ ਰਹੇ ਸੀ ਕਿ ਰੋਜ਼ਗਾਰ ਦੀ ਗੱਲ ਜਿਹੜੀ ਹੈ ਸਾਡੇ ਇਹਨਾਂ ਬੱਚਿਆਂ ਦੇ ਲਈ, ਸਾਡੇ ਨੌਜਵਾਨਾਂ ਦੇ ਲਈ ਇਹ ਬਹੁਤ ਜ਼ਰੂਰੀ ਹੈ। ਤੁਸੀਂ ਜਿਸ ਤਰ੍ਹਾਂ ਦੇਖਿਆ ਕਿ ਪਿੰਡਾਂ ਦੇ ਵਿੱਚ ਮੇਰਾ ਖਿਆਲ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਬੈਠੇ ਆ, ਸਾਡੇ ਸਰਪੰਚ ਸਾਹਿਬ ਅੱਜ ਪਹਾੜੀ ਤੋਂ ਵੀ ਉਚੇਚੇ ਤੌਰ ਤੇ ਮੌਜੂਦ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਸਾਡੇ ਜਿੰਨੇ ਵੀ ਸਰਪੰਚ ਸਾਹਿਬਾਨ ਬੈਠੇ, ਜਿੰਨੀਆਂ ਵੀ ਪੰਚਾਇਤਾਂ ਬੈਠੀਆਂ, ਮੇਰਾ ਖਿਆਲ ਕਿ ਜਿੰਨਾ ਪੈਸਾ ਆਇਆ, ਇੰਨਾ ਪੈਸਾ ਅੱਜ ਤੱਕ ਆਜ਼ਾਦੀ ਤੋਂ ਬਾਅਦ ਕਦੇ ਨਹੀਂ। ਔਰ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਵਧਾਈ ਵੀ ਦਿੰਦਾ ਕਿ ਸਾਰਿਆਂ ਨੇ ਇਮਾਨਦਾਰੀ ਦੇ ਨਾਲ ਵਧੀਆ ਕੰਮ ਕੀਤਾ। ਤੇ ਹੁਣ ਜ਼ਰੂਰਤ ਹੈ ਰੋਜ਼ਗਾਰ ਦੀ, ਉਸ ਰੋਜ਼ਗਾਰ ਦੀ ਜਿਸ ਨੂੰ ਲੈਣ ਦੇ ਲਈ ਸਾਡੇ ਬੱਚੇ ਬਾਹਰ ਦੇਸ਼ਾਂ ਚ ਔਰ 25 25 30 30 ਲੱਖ, 50 50 ਲੱਖ ਰੁਪਈਆ ਮਾਂ ਪਿਓ ਕਰਜ਼ਾ ਚੱਕ ਕੇ ਬੱਚਿਆਂ ਨੂੰ ਬਾਹਰ ਭੇਜਦੇ ਆ। ਅੱਜ ਜ਼ਰੂਰਤ ਹੈ ਰੋਜ਼ਗਾਰ ਦੀ। ਔਰ ਮਾਨ ਸਾਹਿਬ ਨੇ ਰੋਜ਼ਗਾਰ ਦੇਣ ਦੇ ਵਿੱਚ ਵੀ ਦੇਸ਼ ਦੇ ਵਿੱਚ ਸਭ ਤੋਂ ਵੱਡੀ ਪਹਿਲ ਕੀਤੀ, 43000 ਨੌਕਰੀਆਂ ਦਿੱਤੀਆਂ। ਔਰ ਮੈਂ ਆਪ ਜੀ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਕਿ ਇੰਡਸਟਰੀਜ਼, ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣਗੇ, ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣਗੇ ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ। ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਵੀ ਐਮਪੀਆਂ ਨੂੰ ਵੋਟਾਂ ਤਾਂ ਜ਼ਰੂਰ ਪੈਂਦੀਆਂ ਰਹੀਆਂ, ਪਰ ਐਮਪੀ ਕਦੇ ਨਜ਼ਰ ਨਹੀਂ ਆਏ। ਤੁਹਾਨੂੰ ਕਿਤੇ ਆਏ ਹੋਣ ਤਾਂ ਕਿਤੇ ਮੈਂ ਕਹਿ ਨਹੀਂ ਸਕਦਾ। ਆ ਸਾਡੇ ਇੱਥੇ ਇੱਕ ਦੋ ਜਣੇ ਜ਼ਰੂਰ ਉਹਦੇ ਪੰਚਾਇਤ ਦੀ ਕੋਈ ਲਾਗੇ ਰਹਿੰਦੇ ਫਗਵਾੜੇ, ਹੋਰ ਤਾਂ ਕਦੀ ਕਿਸੇ ਨੂੰ ਨਜ਼ਰ ਨਹੀਂ ਆਏ। ਔਰ ਮੇਰਾ ਖਿਆਲ ਕਿਤੇ ਪਿੰਡ ਨੂੰ ਵੀ ਕਿਤੇ ਦਿੱਤਾ ਹੋਵੇ ਲੱਖ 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 ਖੰਡ ਦਿੱਤਾ ਹੋਣਾ, ਉਹ ਪੰਜ ਸੱਤ ਦਸ ਮਿੰਟ। ਔਰ ਜਿਹੜਾ ਇਨਸਾਨ ਸਾਡੇ ਲਈ ਕੰਮ ਹੀ ਨਹੀਂ ਕਰ ਸਕਦਾ, ਦੇਸ਼ ਲਈ ਕੰਮ ਨਹੀਂ ਕਰ ਸਕਦਾ, ਸਰਕਾਰ ਹੁੰਦੇ ਹੋਏ ਕੋਈ ਕੰਮ ਹਲ- ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਨਹੀਂ ਕੀਤਾ। ਬੀਜੇਪੀ ਵੱਲੋਂ 10 ਸਾਲ ਵੇਸਟ ਕੀਤੇ ਗਏ। ਤੇ ਹੁਣ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ, ਪੰਜਾਬ ਦਾ ਕਿਸਾਨ ਪੰਜਾਬ ਬੀਜੇਪੀ ਤੋਂ ਬੇਹੱਦ ਪਰੇਸ਼ਾਨ ਹੈ, ਕਿਉਂਕਿ ਬੀਜੇਪੀ ਸਰਕਾਰ ਨੇ ਪੰਜਾਬ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ। ਔਰ ਸਵਾ ਸਾਲ ਦੇ ਅੰਦੋਲਨ ਤੋਂ ਬਾਅਦ ਜਦੋਂ ਅੰਦੋਲਨ ਖਤਮ ਹੋਇਆ, ਪ੍ਰਧਾਨ ਮੰਤਰੀ ਜੀ ਨੇ ਆਪ ਐਲਾਨ ਕੀਤਾ ਔਰ ਐਲਾਨ ਦਾ ਜਦੋਂ ਦੇਖਿਆ ਕਿ ਕਿਸਾਨਾਂ ਤੋਂ ਜੇ ਬੀਜੇਪੀ ਹਾਰੀ ਹੈ ਪਹਿਲੀ ਵਾਰੀ, ਤਾਂ ਕਿਸਾਨ ਵੀਰਾਂ ਤੋਂ ਹਾਰੀ ਹੈ, ਪੰਜਾਬ ਨੇ ਬੀਜੇਪੀ ਹਾਰੀ। ਔਰ ਜਦੋਂ ਦੇਖਿਆ ਕਿ ਕੇਂਦਰ ਸਰਕਾਰ ਨਹੀਂ ਜਿੱਤ ਸਕਦੀ, ਅੰਦੋਲਨ ਨਹੀਂ ਖਤਮ ਕਰ ਸਕਦੀ, ਤਾਂ ਫਿਰ ਬੀਜੇਪੀ ਜਦੋਂ ਫੇਲ ਹੋ ਜਾਂਦੀ ਹੈ ਤੇ ਫਿਰ ਧਰਮ ਦਾ ਪੱਤਾ ਖੇਡਦੀ ਹੈ। ਫਿਰ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਐਲਾਨ ਕੀਤਾ ਕਿ ਅੰਦੋਲਨ ਖਤਮ ਕਰ ਦਿਓ, ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ। ਔਰ ਅੱਜ ਕਿੰਨੇ ਸਾਲ ਹੋ ਗਏ ਕਿਸੇ ਨੂੰ ਕੋਈ ਕਿਸਾਨਾਂ ਦੇ ਕਿਸੇ ਫਸਲ ਤੇ ਐਮਐਸਪੀ ਨਹੀਂ ਮਿਲੀ। ਸਾਡੇ ਆੜ੍ਹਤੀ ਭਰਾ ਵੀ ਇੱਥੇ ਬੈਠੇ ਆ, ਕਿਸਾਨ ਵੀਰ ਵੀ ਬੈਠੇ ਆ। ਸੋ ਧਰਮ ਦੇ ਨਾਮ ਤੇ, ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜਿਹੜੇ ਝੂਠ ਬੋਲ ਸਕਦੇ ਆ, ਸੋ ਉਹਨਾਂ ਦੀ ਰਹਿਨੁਮਾਈ ਵਿੱਚ ਦੇਸ਼ ਕਿੱਧਰ ਜਾ ਸਕਦਾ ਹੈ, ਤੁਹਾਨੂੰ ਇਹ ਭਲੀ ਭਾਂਤੀ ਪਤਾ। ਔਰ ਬਾਕੀ ਇਹ ਜਿਹੜੇ ਕਾਲੇ ਕਾਨੂੰਨ ਵੀ ਲਿਆਉਣ ਵਾਲਾ ਕੌਣ ਸੀ? ਬਾਦਲ, ਸੁਖਬੀਰ ਬਾਦਲ। ਇਹਨਾਂ ਨੇ ਕੇਂਦਰ ਸਰਕਾਰ ਨਾਲ ਰਲ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਾਲੇ ਕਾਨੂੰਨ ਬਣਾਏ। ਜੇ ਕਾਲੇ ਕਾਨੂੰਨ ਨਾ ਬਣਾਏ ਹੁੰਦੇ ਤਾਂ 750 ਜਿਹੜੀਆਂ ਸ਼ਹੀਦੀਆਂ ਹੋਈਆਂ ਨਾ ਹੁੰਦੀਆਂ। ਸੋ ਅੱਜ ਅਕਾਲੀ ਦਲ ਨੂੰ ਵੀ ਲੋਕ ਦੇਖ ਚੁੱਕੇ ਆ, ਜਿਸ ਤਰ੍ਹਾਂ ਧਾਰਮਿਕ ਬੇਅਦਬੀਆਂ ਹੋਈਆਂ, ਲੋਕਾਂ ਨੇ ਮਨ ਬਣਾਇਆ ਹੋਇਆ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਜੇਕਰ ਵੋਟ ਪਾਣੀ ਹੈ ਤੇ ਸਿਰਫ ਤੇ ਲੋਕਾਂ ਨੇ ਵੀ ਕਿ ਜੇਕਰ ਵੋਟ ਪਾਣੀ ਹੈ ਤੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ। ਯਾਰ ਨਹੀਂ ਹਿੱਲ ਗਏ
ਹੈਲੋ ਹੈਲੋ।
ਕਰੋ ਤਜਰਬੇ ਕਰਕੇ ਜੀ। ਸੋ ਲੋਕਾਂ ਨੇ ਫੈਸਲਾ ਕੀਤਾ ਹੋਇਆ ਕਿ ਜੇਕਰ ਵੋਟ ਪਾਣੀ ਹੈ ਤੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਪਾਣੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਭਵਿੱਖ ਦੇ ਲਈ, ਦੇਸ਼ ਦੇ ਭਵਿੱਖ ਦੇ ਲਈ ਆਓ ਸਾਰੇ ਆਮ ਆਦਮੀ ਪਾਰਟੀ ਨੂੰ ਜਿਤਾਈਏ, 13 ਦੀਆਂ 13 ਸੀਟਾਂ ਜਿੱਤੀਏ। ਤੇ ਖਾਸ ਤੌਰ ਤੇ ਜਿਹੜਾ ਇਹ ਚੋਣ ਆ ਜ਼ਿਲ੍ਹਾ ਪ੍ਰੀਸ਼ਦ ਦਾ, ਇੱਥੇ ਤਾਂ ਸਾਰੀਆਂ ਦੀਆਂ ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਉਣੀ, ਕਿਉਂਕਿ ਸਾਰੇ ਸਾਥੀ ਬਹੁਤ ਮਿਹਨਤੀ ਹੈ। ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਜਿਸ ਤਰ੍ਹਾਂ ਸੰਧੂ ਸਾਹਿਬ ਨੇ ਦੱਸਿਆ ਕਿ ਹਲਕਾ ਵੱਡਾ ਹੋਣ ਕਰਕੇ ਇਹ ਹੋ ਸਕਦਾ ਹੈ ਕਿ ਮੇਰਾ ਹੁਣ ਚੱਕਰ ਤੁਹਾਡੇ ਵੱਲ ਨਾ ਲੱਗੇ ਇਲੈਕਸ਼ਨ ਤੱਕ, ਫਿਰ ਵੀ ਕੋਸ਼ਿਸ਼ ਹੋਏਗੀ ਕਿ ਇੱਕ ਅੱਧਾ ਫੰਕਸ਼ਨ ਜ਼ਰੂਰ ਲਾਗੇ ਛਾਗੇ ਕਰਾਂਗੇ ਵੀ। ਤੇ ਹੁਣ ਇਹ ਜਿਹੜਾ ਇਲੈਕਸ਼ਨ ਹੈ, ਇਹ ਜਿਹੜੀ ਚੋਣ ਹੈ, ਇਹ ਤੁਸੀਂ ਲੜ ਰਹੇ ਹੋ। ਜਿਸ ਤਰ੍ਹਾਂ ਪਹਿਲਾਂ ਤੁਸੀਂ ਡਾਕਟਰ ਰਾਜ ਬਣ ਕੇ ਚੋਣ ਲੜਦੇ ਆ, ਔਰ ਬੂਥ ਪੱਧਰ ਤੇ ਲੜਾਈ ਲੜਦੇ ਹਾਂ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਆਓ ਸਾਰੇ ਬੂਥ ਲੈਵਲ ਤੇ ਵਧੀਆ ਕਰਕੇ ਲੜਾਈ ਲੜੀਏ, ਵੋਟਾਂ ਪਾਈਏ, ਵੋਟਾਂ ਭੁਗਤਾਈਏ ਤੇ ਬੂਥ ਤੇ ਚੰਗੀ ਤਰ੍ਹਾਂ ਪਹਿਰਾ ਦਈਏ, ਤੇ ਮੈਂ ਸਮਝਦਾ ਕਿ ਬਹੁਤ ਵੱਡੀ ਜਿੱਤ ਹੋਏਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਨੂੰ ਲਿਆ ਸਰਪੰਚ ਸਾਹਿਬ ਆ ਜਾਓ। ਆ ਜਾਓ ਆ ਜਾਓ।
ਇੱਧਰ ਆਇਓ ਪ੍ਰਧਾਨ ਜੀ, ਸੰਧੂ ਸਾਹਿਬ ਦਾ ਕਰੋ।
ਤੁਸੀਂ ਆਮ ਜਨਤਾ 'ਚ ਕਿਹੜੇ ਮੁੱਦੇ ਲੈ ਕੇ ਅਹ, ਗਏ ਆ ਹੁਣ?
ਦੇਖੋ, ਆਮ ਜਨਤਾ ਦੇ ਵਿੱਚ ਸਰਕਾਰ ਨੇ 2 ਸਾਲ ਜਿਹੜੇ ਕੰਮ ਕੀਤੇ, ਸਰਕਾਰ ਦੇ 2 ਸਾਲ ਦੇ ਕੰਮਾਂ ਨੂੰ, ਖਾਸ ਤੌਰ ਤੇ ਸਰਕਾਰ ਨੇ ਜਿਸ ਤਰ੍ਹਾਂ ਬਿਜਲੀ ਦੇ ਬਿੱਲ ਮਾਫ ਕੀਤੇ ਆ, ਇਹ ਬਹੁਤ ਵੱਡੀ ਪ੍ਰਾਪਤੀ ਔਰ ਲਗਭਗ 90% ਤੋਂ ਵੀ ਜ਼ਿਆਦਾ ਘਰਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਔਰ ਇਸੇ ਤਰ੍ਹਾਂ ਆਮ ਆਦਮੀ ਕਲੀਨਿਕ ਦੇ ਵਿੱਚ ਫ੍ਰੀ ਪ੍ਰੋਗਰਾਮ ਲੱਗੇ, ਦਾ ਫ੍ਰੀ ਇਲਾਜ ਹੋ ਰਿਹਾ। ਸੋ ਬਹੁਤ ਵੱਡੇ ਅਹ, ਜਿਹੜੇ ਉਪਰਾਲੇ ਕੀਤੇ ਗਏ ਆ ਨੌਜਵਾਨਾਂ ਲਈ, ਅਹ, 43000 ਤੋਂ ਵੀ ਜ਼ਿਆਦਾ ਜਿਹੜੀਆਂ ਨੌਕਰੀਆਂ ਅਹ, ਦਿੱਤਾ ਕੀਤੀਆਂ, ਉਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਹੁਸ਼ਿਆਰਪੁਰ ਜ਼ਿਲ੍ਹੇ ਦਾ ਕੋਈ ਕਿਹੜੇ ਕੰਮ ਜਿਹੜੇ ਪਹਿਲਿਆਂ ਨੇ ਕੀਤੇ ਨੇ ਤੁਹਾਡੇ ਕੰਮ ਦੇ ਵਿੱਚ ਹੈ ਕੋਈ?
ਆ ਬਿਲਕੁਲ, ਅਸੀਂ ਸਿਹਤ ਖੇਤਰ ਦੇ ਵਿੱਚ ਵੱਡੇ ਹਸਪਤਾਲ ਬਣਾਵਾਂਗੇ, ਕੈਂਸਰ ਹਸਪਤਾਲ ਬਣਾਵਾਂਗੇ ਔਰ ਪੜ੍ਹਾਈ ਦੇ ਖੇਤਰ ਦੇ ਵਿੱਚ ਵੱਡੀਆਂ ਯੂਨੀਵਰਸਿਟੀ ਲੈ ਕੇ ਆਵਾਂਗੇ ਤਾਂ ਕਿ ਜਿਹੜੀਆਂ ਯੂਨੀਵਰਸਿਟੀ, ਤਾਂ ਕਿ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵਧੀਆ ਕੰਮ ਕੀਤੇ ਜਾ ਸਕਣ ਔਰ ਇੰਨੇ ਨਹੀਂ ਰੋਡ ਲਿੰਕ ਤੇ ਰੇਲ ਲਿੰਕ ਜਿਹੜੇ ਉਹ ਬਿਹਤਰ ਕਰਾਂਗੇ ਤਾਂ ਕਿ ਲੋਕਾਂ ਨੂੰ ਅ, ਜਿਹੜੇ ਅ, ਬਿਹਤਰ ਜਿਹੜੀਆਂ ਸਹੂਲਤਾਂ ਮਿਲ ਸਕਣ ਔਰ ਇੰਡਸਟਰੀ ਦੇ ਲਈ ਅਸੀਂ ਬਹੁਤ ਵਧੀਆ ਕੰਮ ਕਰਾਂਗੇ ਤਾਂ ਕਿ ਇੰਡਸਟਰੀ ਲੈ ਕੇ ਆਵਾਂਗੇ, ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ। ਔਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।